ਮੈਂ ਸਰਵਣ ਸਿੰਘ ਪੰਦੇਰ ਜਿਹੜਾ ਦੋਵਾਂ ਫੋਰਮਾਂ ਵੱਲੋਂ ਅੱਜ ਐਲਾਨ ਆ ਕਿ ਜਿੰਨੇ ਵੀ ਪੰਜਾਬ ਦੇ ਐਮਪੀ ਉਮੀਦਵਾਰ ਭਾਜਪਾ ਨੇ ਐਲਾਨੇ ਆ ਉਹਨਾਂ ਦੇ ਘਰਾਂ ਅੱਗੇ ਇੱਕ ਦਿਨਾਂ ਮੋਰਚਾ ਹੋਊਗਾ ਲਗਭਗ 12 ਤੋਂ 4 ਵਜੇ ਤੱਕ ਜਿਹੜੇ ਉਮੀਦਵਾਰ ਬਾਹਰੋਂ ਲਿਆਂਦੇ ਆ ਇਹੋ ਇਸ ਜਿਲ੍ਹੇ ਕਿਸੇ ਜ਼ਿਲ੍ਹੇ ਦੇ ਨਹੀਂ ਹੈਗੇ ਉਹਨਾਂ ਦੇ ਫਿਰ ਦਫ਼ਤਰ ਅੱਗੇ ਪ੍ਰੋਗਰਾਮ ਇਹ ਹੋਣਗੇ ਸੋ ਜਿਵੇਂ ਤਰਨबीर ਸਿੰਘ ਜੀ ਸੰਧੂ ਜਿਵੇਂ ਕਿਸਾਨਾਂ ਨੂੰ ਬਿਸ਼ਰਮ ਕਹਿ ਰਹੇ ਹੈਗੇ ਆ ਇਹ ਸਾਰਿਆਂ ਨੇ ਸੁਣਿਆ ਹੋਣਾ ਔਰ ਤਰਨबीर ਸਿੰਘ ਜੀ ਸੰਧੂ ਇਸ ਗੱਲਾਂ ਦਾ ਜਵਾਬ ਨਹੀਂ ਦੇਣਗੇ ਜੜੇ ਇੱਥੇ ਹੁਣ ਭਾਜਪਾ ਲਗਭਗ ਪੰਜਾਬ ਦੇ ਵਿੱਚ ਦਲਤਾਂ ਦਾ ਮਸੀਹਾ ਬਣਨ ਦਾ ਯਤਨ ਕਰ ਰਹੀ ਆ ਉਹ ਭਾਜਪਾ ਜਿਹੜੀ ਹਾਸ ਰਸ ਦੇ ਵਿੱਚ ਜੋ ਗਰੀਬ ਕੁੜੀਆਂ ਨਾਲ ਜ਼ੁਲਮ ਹੋਇਆ ਸਾਰੀ ਦੁਨੀਆ ਜਾਣਦੀ ਹੈਗੀ ਆ ਜੋ ਆਰਐਸਐਸ ਦੀ ਈਡਿਓਲੋਜੀ ਆ ਵੀ ਕਟਗਿੰਤियां ਦਲਤ ਤੇ ਹੋਰ ਤਬਕੇ ਜਿਨ੍ਹਾਂ ਨੂੰ ਉਹ ਪਰਤਾੜਤ ਕਰ ਰਹੇ ਨੇ ਇਹ ਸਾਡੇ ਸਾਰਿਆਂ ਦੇ ਸਾਹਮਣੇ ਹੈਗਾ ਵਾ ਇਹ ਦੁਨੀਆ ਪੂਰੀ ਜਾਣਦੀ ਹੈਗੀ ਆ ਉਹ ਪਾਜਪਾ ਜਿਨ੍ਹਾਂ ਨੇ ਲਖੀਮਪੁਰ ਖਰੀਦੇ ਵਿੱਚ ਕਿਸਾਨਾਂ ਤੇ ਗੱਡੀਆਂ ਛੜਾਤੀਆਂ ਪੱਤਰਕਾਰ ਮਾਰਤਾ ਤੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਤਾ ਇਹਦੇ ਬਾਰੇ ਤਰਨਵੀਰ ਸਿੰਘ ਜੀ ਕਦੀ ਕੁਝ ਵੀ ਨਹੀਂ ਬੋਲਣਗੇ ਜੜੀ ਚਿੱਠੀ ਆਈ ਆ ਦਸੰਬਰ 2021 ਨੂੰ ਜਿਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਹੋਈ ਆ ਸਾਰੇ ਕੇਸ ਵਾਪਸ ਲੈਣ ਦੀ ਗੱਲ ਹੋਈ ਆ ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਸਮਾਰਕ ਬਣਾਉਣ ਦੀ ਗੱਲ ਮੰਨੀ ਹੋਈ ਆ ਔਰ ਜਿਹੜੇ ਪਿਊਸ਼ ਗੋਲਜੀ ਅੰਮ੍ਰਿਤਸਰ ਆਏ ਸੀ ਕਹਿੰਦੇ ਸੀ ਗੱਲਬਾਤ ਲਈ ਤਿਆਰ ਆ ਅਸੀਂ ਤਾਂ ਨਹੀਂ ਕਦੀ ਨਾ ਕੀਤੀ ਹੈਗੀ ਉਹ ਕਹਿੰਦੇ ਸੀ ਵੀ ਬਿਜਲੀ ਜਿਹੜਾ ਨਿੱਜੀ ਕਰਨ ਦਾ ਬਿੱਲ ਆ ਉਹ ਖਪਤਕਾਰਾਂ ਤੋਂ ਪੁੱਛਿਆਂ ਤੋਂ ਬਗੈਰ ਨਹੀਂ ਲਿਆਵਾਂਗੇ ਉਹ ਬਣਾ ਕੇ ਰੱਖਿਆ ਹੋਇਆ ਵਾ ਬਣਿਆ ਪਿਆ ਵਾ ਇਸ ਲਈ ਬਣ ਗਿਆ ਅਰੇ ਤੋਂ ਕਹ ਪੋਲੂਸ਼ਨ ਇੱਕ ਤੋਂ ਕਿਸਾਨ ਨੂੰ ਕੱਢਣਾ ਹੀ ਨਾ ਤਾਂ ਇਹਦੇ ਬਾਰੇ ਤਰਨਬੀਰ ਸਿੰਘ ਜੀ ਕਦੀ ਵੀ ਗੱਲ ਨਹੀਂ ਕਰਨਗੇ ਵੀ ਇਹ ਕੀ ਕੁੱਝ ਹੋ ਰਿਹਾ ਹੈਗਾ ਤਾਂ ਇਹ ਸੌੜੀ ਸੋਚਿਆ ਜਿਹੜਾ ਉਹਨਾਂ ਦੇ ਪਰਿਵਾਰ ਦਾ ਪਸ਼ੋਕੜ ਆ ਮਹਾਨ ਸ਼ਖਸੀਅਤ ਨਾ ਉਹਨਾਂ ਨੇ ਖੁਦ ਉਸ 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 ਸ਼ਖਸੀਅਤ ਨੂੰ ਦੇ ਪਸ਼ੋਕੜ ਨੂੰ ਖੁਦ ਆਪਣੇ ਨਿੱਜੀ ਮਫਾਦ ਵਾਸਤੇ ਤਾਰ-ਤਾਰ ਕੀਤਾ ਹੈਗਾ ਸੋ ਜਿਹੜੀ ਪਾਰਟੀ ਵਿੱਚ ਅੰਮ੍ਰਿਤ ਛਾ ਤੇ ਪ੍ਰਧਾਨ ਮੰਤਰੀ ਤੋਂ 라ਵਾ ਕਹੀਦੀ ਚੱਲਦੀ ਨਹੀਂ ਹੈਗੀ ਉੱਥੇ ਪਲਾਏ ਅੰਮ੍ਰਿਤਸਰ ਦੇ ਉਮੀਦਵਾਰ ਕੀ ਕਰਕੇ ਵਿਖਾ ਦੇਣਗੇ ਸੋ ਇਸ ਕਰਕੇ ਜਣੀ ਪਾਜਪਾ ਐਸ ਬਲੇ ਪੂਰੀ ਤਰ੍ਹਾਂ ਸੱਤਾ ਦੇ ਨਸ਼ੇ ਵਿੱਚ ਚੱਕਣਾ ਚੂਰ ਹੋਈ ਪਈ ਹੈ ਆਹ ਉਹਨੂੰ ਕੋਈ ਵੀ ਨਹੀਂ ਦੀਦਾ ਹੈਗਾ ਜਿਸ ਕਿਸਮ ਦੀ ਬਿਆਨਬਾਜ਼ੀ ਸੀ ਸਾਡੇ ਖਿਲਾਫ ਵੀ ਤੁਹਾਨੂੰ ਦੋ ਉਹਨੂੰ ਦੇਖਾਂਗੇ ਉਹ ਭਾਈ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਦੇਖਣ ਦਿਖਾਉਣ ਵਾਲੀ ਗੱਲ ਅਸੀਂ ਕਹਿੰਦੇ ਅੱਜ ਤੁਹਾਡੇ ਬਾਹਰ ਆ ਕੇ ਆ ਰਹੇ ਭਾਈ ਕਿਸੇ ਨੇ ਸਾਨੂੰ ਡਿਬਰੂਗਰ ਭੇਜਣਾ ਹੋਊ ਭੇਜ ਦਿਓ ਕਿਸੇ ਨੇ ਸਾਨੂੰ ਕੋਈ ਕਰਨਾ ਹੋਊ ਕਰ ਲਿਓ ਅਸੀਂ ਪੀਸਫੁਲੀ ਪੁਰਾਮਨ ਟਿਕਣਾ ਨੰਗੇ ਟੜ ਪੁਰਾਮਨ ਟੰਗਣਾ ਆਪਣੀਆਂ ਮੰਗਾਂ ਨੂੰ ਲੈ ਕੇ ਸਵਾਲਾਂ ਨੂੰ ਲੈ ਕੇ ਆਵਾਂਗੇ ਵੀ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ ਹਾਈਵੇ ਦੇ ਉੱਤੇ ਕੰਦਾਂ ਕਿਉਂ ਕੱਢੀਆਂ ਗਈਆਂ ਪੰਜਾਬ ਦੀ ਅੱਧਾ ਅਰਥਚਾਰਾ ਨੁਕਸਾਨ ਹੋ ਰਿਹਾ ਆਵਾਜਾਈ ਦਾ ਬਹੁਤ ਪ੍ਰਭਾਵ ਪਰਾ ਪਰ ਲੋਕ ਤੰਗ ਨੇ ਅਸੀਂ ਅੱਜ ਵੀ ਕਿਹਨੇ ਪ੍ਰਧਾਨ ਮੰਤਰੀ ਜੀ ਉਹ ਰਾਹ ਖੋਲੋ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਦਿਓ ਆਮ ਲੋਕ ਸੁਖੀ ਹੋ ਜਾਣ ਔਰ ਜਿੰਨਾ ਬਲ ਪ੍ਰਯੋਗ ਸਾਡੇ ਤੇ ਕੀਤਾ ਗਿਆ 450 ਕਿਸਾਨ ਜ਼ਖਮੀ ਹੋਏ ਸ਼ਹੀਦ ਸੁਭਕਰਨ ਨੂੰ ਸ਼ਹੀਦ ਕੀਤਾ ਗਿਆ ਇਦਲੀ ਸਵਾਲਾਂ ਦੇ ਜਵਾਬ ਕੌਣ ਦੇਊਗਾ ਔਰ ਤੁਸੀਂ ਦੱਸੋ ਤਰਨਬੀਰ ਸਿੰਘ ਸੰਧੂ ਜੀ ਬੋਲੋ ਇਸ ਗੱਲ ਤੇ ਅਸੀਂ ਕਹਿੰਦੇ 200 ਦਿਨ ਮਜ਼ਦੂਰਾਂ ਨੂੰ ਰੋਜ਼ਗਾਰ 700 ਰੁਪਏ ਦਿਹਾੜੀ ਇਹਨੇ ਕੋਈ ਨਹੀਂ ਬੋਲਦੇ ਹੈਗੇ ਵੀ ਤਾਂ ਮੰਗ ਮਜ਼ਦੂਰਾਂ ਦੀ ਹੈ ਨਾ ਬੋਲੋ ਇੱਥੇ ਵੀ ਥੋੜੀ ਸਰਕਾਰ ਦਾ ਸਾਰੀ ਤੁਸੀਂ ਕਿਉਂ ਨਹੀਂ ਕੀਤਾ ਹੈਗਾ ਤੋਂ ਇਸ ਕਰਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਤੇ ਹਰਿਆਣੇ ਦੇ ਵਿੱਚ ਪਾਸ਼ਪਾਰਾਂ ਦੇ 12 ਮੋਰ ਇੱਕ ਦਿਨ ਦਾ ਦਰਣਾ ਹੋ ਅਸੀਂ 11 ਵਜੇ ਅੰਮ੍ਰਿਤਸਰ ਦੇ ਵਿੱਚ ਦਸਹਿਰਾ ਗਰਾਊਂਡ 'ਚ ਪ੍ਰੈਸ ਨੂੰ ਸੱਦਾਂਗੇ ਇੱਥੇ ਅੰਮ੍ਰਿਤਸਰ ਦੇ ਵਿੱਚ ਅਸੀਂ ਦਸਹਿਰਾ ਗਰਾਊਂਡ ਦੇ ਵਿੱਚ ਇਕੱਠੇ ਹੋ ਰਹੇ ਹਾਂ ਅੱਡ-ਅੱਡ ਜ਼ਿਲ੍ਹੇ ਅੱਡ-ਅੱਡ ਥਾਂ ਤੇ ਇਕੱਠੇ ਹੋਣਗੇ ਜਿੱਥੇ ਪਾਸ਼ਾਹੀ 6ਵੀਂ ਦਾ ਗੁਰਦੁਆਰਾ ਹਰਤੇਜ ਹਸਤਾਲ ਦੇ ਲੱਗੇ ਵੱਡੀ ਗਰਾਊਂਡ ਆ ਉੱਥੇ ਇਕੱਠ ਕਰਾਂਗੇ ਔਰ ਉਦੋਂ ਗਾਂ ਜਾ ਕੇ ਉਹਨਾਂ ਦੇ ਬਾਰਬੁਰੇ ਜਾ ਕੇ ਮੋਰਚਾ ਲਾਵਾਂਗੇ ਧੰਨਵਾਦ